ਹਾਂਜੀ, ਸਤਿ ਸ੍ਰੀ ਅਕਾਲ ਜੀ। Welcome to Info Punjab channel. Info Punjab channel ਤੇ ਤੁਹਾਡਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ how to activate E P A kit receive from Canara Bank। ਜੋ canara bank ਤੋਂ ਆਪਾਂ ਨੂੰ E P A kit receive ਹੋਈ ਹੈ, ਉਸ ਵਿੱਚ ਪਾਸਵਰਡ ਚੇਂਜ ਕਿਵੇਂ ਕਰਨਾ ਹੈ ਤੇ ਅਪਲਾਈ ਨਿਊ ਪਾਸਵਰਡ ਕਿਵੇਂ ਕਰਨਾ ਹੈ, ਇਸ ਸੰਬੰਧੀ ਸਾਰੀ ਜਾਣਕਾਰੀ ਆਪ ਜੀ ਨੂੰ ਇਸ ਵੀਡੀਓ ਵਿੱਚ ਦਿੱਤੀ ਜਾ ਰਹੀ ਹੈ। ਸੋ ਆਪ ਜੀ ਨੂੰ ਰਿਕੁਐਸਟ ਹੈ ਕਿ ਇਸ ਚੈਨਲ ਨੂੰ, ਜਿਸ ਦਾ ਨਾਮ ਹੈ Info punjab, ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਬਣੇ ਬੈਲ ਆਈਕਨ ਨੂੰ ਦਬਾ ਦਿਓ। YouTube channel ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਤੁਹਾਨੂੰ ਦੂਸਰੀ ਰਿਕੁਐਸਟ ਹੈ ਕਿ ਸਾਡੇ ਵੱਲੋਂ WhatsApp ਔਰ ਟੈਲੀਗ੍ਰਾਮ ਉੱਪਰ ਅ, ਜੋ ਅਧਿਆਪਕਾਂ ਦੀ ਸਹਾਇਤਾ ਲਈ ਗਰੁੱਪ ਚਲਾਏ ਜਾ ਰਹੇ ਆ, ਅ, ਇਹਨਾਂ ਗਰੁੱਪਸ ਨੂੰ ਤੁਸੀਂ ਜ਼ਰੂਰ ਡਿਸਕ੍ਰਿਪਸ਼ਨ ਵਿੱਚ ਜਾ ਕੇ ਜੁਆਇਨ ਕਰੋ, ਕਿਉਂਕਿ ਪੰਜਾਬ ਭਰ ਤੋਂ ਜਿੰਨੇ ਵੀ ਅਧਿਆਪਕ ਨੇ ਇਸ ਨੂੰ ਜੁਆਇਨ ਕਰ ਰਹੇ ਨੇ ਔਰ ਇਹਦੇ ਵਿੱਚ ਸਾਡੇ ਐਕਸਪਰਟ ਟੀਚਰ ਬੈਠੇ ਨੇ। ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਹਾਡੀ ਪ੍ਰੋਬਲਮ the on the spot the solution ਦਿੰਦੇ ਆ। ਸੋ ਇਹਨਾਂ ਗਰੁੱਪਸ ਦਾ ਤੁਸੀਂ ਜੋ ਲਿੰਕ ਹੈਗਾ ਵਾ, ਤੁਹਾਨੂੰ ਡਿਸਕ੍ਰਿਪਸ਼ਨ ਮਿਲ ਜਾਏਗਾ। ਸੋ ਆਪਾਂ ਹੁਣ ਗੱਲ ਕਰਦੇ ਹਾਂ ਕਿ canara bank ਦੀ E P A kit ਹੱਥ ਵਿੱਚ ਆਉਣ ਤੋਂ ਬਾਅਦ ਆਪਣੇ ਕੋਲੇ ਪਾਸਵਰਡ ਜਨਰੇਟ ਕਰਨ ਸਮੇਂ ਕਿਹੜੇ ਕਿਹੜੇ ਇੰਪੋਰਟੈਂਟ ਡਾਕੂਮੈਂਟ ਹੋਣੇ ਚਾਹੀਦੇ ਨੇ। ਸੋ ਸਭ ਤੋਂ ਪਹਿਲਾਂ ਆਪਣੇ ਕੋਲੇ ਹੋਣਾ ਚਾਹੀਦੀ ਹੈ canara bank ਦੀ ਕਿੱਟ। ਸੋ ਇਹਨਾਂ ਕਿੱਟ ਦੇ ਵਿੱਚ ਕੀ ਹੈ ਕਿ ਅਪਰੂਵਰ ਜੋ ਹੈਗਾ ਵਾ, ਉਹ ਸਕੂਲ ਹੈੱਡ ਹੋਵੇਗਾ ਔਰ ਜੋ ਯੂਜ਼ਰ ਆਈਡੀ ਹੈਗੀ ਹੈ, ਜਿਸ ਨੂੰ ਆਪਾਂ ਲੌਗਇਨ ਆਈਡੀ ਔਰ ਟ੍ਰਾਂਜੈਕਸ਼ਨ ਆਈਡੀ ਕਹਿ ਰਹੇ ਹਾਂ, ਸੇਮ ਹੋਵੇਗੀ, ਪਾਸਵਰਡ ਦੋਨੇ ਡਿਫਰੈਂਟ ਹੋਣਗੇ। ਇਨੀਸ਼ੀਏਟਰ ਜੋ ਮਿਡ ਡੇ ਮੀਲ ਇੰਚਾਰਜ ਹੋਵੇਗਾ, ਇਹਦੇ ਵਿੱਚ ਵੀ ਜੋ ਲੌਗਇਨ ਆਈਡੀ ਹੈ ਜਾਂ ਟ੍ਰਾਂਜੈਕਸ਼ਨ ਆਈਡੀ ਹੈ, ਇਹ ਦੋਨੇ ਸੇਮ ਹੋਣਗੀਆਂ, ਪਰ ਪਾਸਵਰਡ ਦੋਨਾਂ ਦੇ ਡਿਫਰੈਂਟ ਹੋਣਗੇ। ਸੋ ਇਹ ਚੀਜ਼ਾਂ ਤੁਸੀਂ ਆਪਣੇ ਕੋਲ ਰੱਖਣ ਤੋਂ ਬਾਅਦ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। canara bank ਦੇ ਵੱਲੋਂ ਅ, ਜੋ ਆਪਾਂ ਨੂੰ ਕਿਟਸ ਮਿਲਦੀਆਂ ਨੇ, ਪਹਿਲੀ ਕਿੱਟ ਹੁੰਦੀ ਆ ਅਪਰੂਵਲ ਦੀ ਕਿੱਟ। ਅਪਰੂਵਲ ਹੁੰਦਾ ਹੈ ਯਾਨੀ ਕਿ ਸਕੂਲ ਦੇ ਵਿੱਚ ਜੋ ਅਪਰੂਵਲ ਹੋਏਗਾ, ਹੈੱਡ ਟੀਚਰ ਹੋਏਗਾ। ਸੋ ਜੋ ਅਪਰੂਵਲ ਦੀ ਕਿੱਟ ਹੋਏਗੀ, ਉਹਦੇ ਵਿੱਚ ਲੌਗਇਨ ਆਈਡੀ ਦਿੱਤੀ ਹੋਵੇਗੀ। ਤੁਸੀਂ ਦੇਖ ਸਕਦੇ ਹੋ ਇਸ ਪਿਕਚਰ ਦੇ ਵਿੱਚ ਆਪਾਂ ਨੂੰ ਇੱਕ ਲੌਗਇਨ ਆਈਡੀ ਲਿਖੀ ਨਜ਼ਰ ਆ ਰਹੀ ਹੈ ਔਰ ਪਿੱਛੇ ਉਹਦੇ ਏ ਲਿਖਿਆ ਵਾ। ਸੋ ਇੱਕ ਲੌਗਇਨ ਆਈਡੀ ਮਿਲੇਗੀ ਔਰ ਉਹਦੇ ਪਿੱਛੇ ਏ ਲਿਖਿਆ ਹੋਵੇਗਾ, ਅਪਰੂਵਲ ਦੀ ਜੋ ਲੌਗਇਨ ਆਈਡੀ ਹੋਏਗੀ। ਸੋ ਇਸ ਤੋਂ ਬਾਅਦ ਆਪਾਂ ਨੂੰ ਇੱਕ ਪਾਸਵਰਡ ਮਿਲੇਗਾ ਜੋ ਕਿ ਲੌਗਇਨ ਪਾਸਵਰਡ ਹੋਵੇਗਾ। ਸੋ ਆਪਾਂ ਜਦੋਂ ਅ, canara bank ਦੀ ਵੈਬਸਾਈਟ ਖੋਲ੍ਹਣੀ ਹੈ ਤਾਂ ਅ, ਜੋ ਆਈਡੀ ਹੋਏਗੀ ਉਹ ਇਹ ਸੇਮ ਹੀ ਰਹੇਗੀ ਆਪਣੀ, ਪਰ ਜਦੋਂ ਆਪਾਂ ਉਸ ਅਮ, canara bank ਦੀ ਵੈਬਸਾਈਟ ਦੇ ਅੰਦਰ ਯਾਨੀ ਬੈਂਕਿੰਗ ਲਈ ਅੰਦਰ ਜਾਣਾ ਹੈ ਤਾਂ ਆਪਾਂ ਨੂੰ ਲੌਗਇਨ ਪਾਸਵਰਡ ਇਹ ਵਾਲਾ ਲਗਾਉਣਾ ਪਵੇਗਾ ਔਰ ਇਸ ਪਾਸਵਰਡ ਨੂੰ ਆਪਾਂ ਨੂੰ ਚੇਂਜ ਵੀ ਕਰਨਾ ਪਵੇਗਾ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਇਸ ਪਾਸਵਰਡ ਨੂੰ ਚੇਂਜ ਕਰਨਾ ਸਿਖਾਵਾਂਗੇ। ਜਦੋਂ ਤੁਸੀਂ ਲੌਗਇਨ ਆਈਡੀ ਲਗਾ ਕੇ ਇਹ ਪਾਸਵਰਡ ਲਗਾ ਲਿਆ ਜਾਂ ਨਵਾਂ ਪਾਸਵਰਡ ਲਗਾ ਕੇ ਜਦੋਂ ਲੌਗਇਨ ਕਰ ਲਿਆ, ਤਾਂ ਉਸ ਤੋਂ ਬਾਅਦ ਅਗਲੀ ਆਈਡੀ ਤੁਹਾਡੀ ਹੋਏਗੀ ਟ੍ਰਾਂਜੈਕਸ਼ਨ ਦੀ। ਸੋ ਆਈਡੀ ਸੇਮ ਹੀ ਹੋਏਗੀ, ਮੀਨਸ ਟ੍ਰਾਂਜੈਕਸ਼ਨ ਆਈਡੀ ਵੀ ਤੁਹਾਡੀ ਇਹੀ ਵਾਲੀ ਹੋਵੇਗੀ, ਪਰ ਜਿਹੜਾ ਇਹ ਪਾਸਵਰਡ ਹੈਗਾ ਵਾ ਆ ਦਿੱਤਾ ਹੋਇਆ ਬੈਂਕ ਵੱਲੋਂ, ਇਸ ਨੂੰ ਵੀ ਆਪਾਂ ਚੇਂਜ ਕਰਨਾ ਹੈ। ਸੋ ਮੇਰੇ ਕਹਿਣ ਦਾ ਮਤਲਬ ਸੀ ਕਿ ਜੋ ਆਪਾਂ ਨੂੰ ਕਿੱਟ ਮਿਲਦੀ ਹੈ, ਅ, ਉਹਦੇ ਵਿੱਚ ਕੀ ਹੈ ਕਿ ਅਪ- ਜੋ ਅਪਰੂਵਲ ਹੈਗਾ ਵਾ, ਉਹਨੂੰ ਸੇਮ ਆਈਡੀ ਨਾਲ ਅ, ਦੋ ਪਾਸਵਰਡ ਮਿਲਦੇ ਆ। ਪਹਿਲਾ ਲੌਗਇਨ ਪਾਸਵਰਡ ਮਿਲਦਾ ਹੈ ਜਿਸ ਨੂੰ ਕਿ ਚੇਂਜ ਕਰਨਾ ਹੈ। ਲੌਗਇਨ ਪਾਸਵਰਡ ਬੈਂਕ ਦੀ ਜੋ ਸਾਈਟ ਹੈ ਉਹਦੇ ਅੰਦਰ ਜਾਣ ਲਈ ਹੁੰਦਾ ਹੈ। ਇਸ ਤੋਂ ਬਾਅਦ ਜਦੋਂ ਪੈਸੇ ਦਾ ਲੈਣ ਦੇਣ ਕਰਨਾ, ਜਦੋਂ ਵੈਂਡਰ ਦੇ ਖਾਤੇ ਵਿੱਚ ਪੈਸੇ ਪਾਉਣੇ ਆ ਤਾਂ ਟ੍ਰਾਂਜੈਕਸ਼ਨ ਆਈਡੀ ਕਹਿੰਦੇ ਉਹਨੂੰ। ਸੋ ਇਸ ਟ੍ਰਾਂਜੈਕਸ਼ਨ ਆਈਡੀ ਦਾ ਵੀ ਆਪਾਂ ਪਾਸਵਰਡ ਇਸ ਵੀਡੀਓ ਵਿੱਚ ਚੇਂਜ ਕਰਨਾ ਸਿੱਖਾਂਗੇ। ਸੋ ਇਸ ਤੋਂ ਬਾਅਦ ਆਪਾਂ ਨੂੰ ਜੋ ਦੂਸਰੀ ਕਿੱਟ ਮਿਲਦੀ ਹੈ, ਉਹ ਹੈਗੀ ਇਨੀਸ਼ੀਏਟਰ ਦੀ ਕਿੱਟ। ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਹੁਣ ਮੇਰੇ ਕੋਲ ਇਨੀਸ਼ੀਏਟਰ ਦੀ ਕਿੱਟ ਖੁੱਲੀ ਹੋਈ ਹੈ। ਇਨੀਸ਼ੀਏਟਰ ਨੂੰ ਵੀ ਜੋ ਕਿੱਟ ਮਿਲੇਗੀ, ਇਹਦੇ ਵਿੱਚ ਉਹਦੀ ਆਈਡੀ ਹੋਏਗੀ, ਜਿਹਦੇ ਪਿੱਛੇ ਆਈ ਲਿਖਿਆ ਹੋਏਗਾ, ਉਹ ਸੇਮ ਹੋਏਗੀ। ਸੋ ਉਸਨੇ ਇਸ ਆਈਡੀ ਦੇ ਨਾਲ ਸਭ ਤੋਂ ਪਹਿਲਾਂ ਕੀ ਕਰਨਾ ਹੈ? canara bank ਦੀ ਵੈਬਸਾਈਟ ਖੋਲ੍ਹ ਕੇ ਲੌਗਇਨ ਪਾਸਵਰਡ ਲਗਾ ਕੇ, ਇਹ ਵਾਲਾ ਪਾਸਵਰਡ ਲਗਾ ਕੇ ਇਸ ਪਾਸਵਰਡ ਨੂੰ ਚੇਂਜ ਕਰਨਾ ਹੈ। ਇਸ ਤੋਂ ਬਾਅਦ ਜਦੋਂ ਇਹ ਪਾਸਵਰਡ ਚੇਂਜ ਹੋ ਗਿਆ, ਫਿਰ ਉਸਨੇ ਕੀ ਕਰਨਾ ਹੈ? ਟ੍ਰਾਂਜੈਕਸ਼ਨ ਪਾਸਵਰਡ ਵੀ ਚੇਂਜ ਕਰਨਾ ਹੈ। ਟ੍ਰਾਂਜੈਕਸ਼ਨ ਪਾਸਵਰਡ ਦਾ ਕੰਮ ਕੀ ਹੈ? ਜਦੋਂ ਆਪਾਂ canara bank ਦੀ ਵੈਬਸਾਈਟ ਦੇ ਵਿੱਚ ਐਂਟਰ ਕਰ ਜਾਵਾਂਗੇ ਤਾਂ ਅੱਗੇ ਜਦੋਂ ਪੈਸੇ ਦਾ ਲੈਣ ਦੇਣ ਕਰਨਾ ਹੈ, ਵੈਂਡਰਾਂ ਦੇ ਖਾਤੇ ਵਿੱਚ ਪੇਮੈਂਟ ਕਲੀਅਰ ਕਰਨੀ ਹੈ, ਪਾਉਣੀ ਹੈ, ਤਾਂ ਉਹ ਟ੍ਰਾਂਜੈਕਸ਼ਨ ਆਈਡੀ ਲੱਗਦੀ ਹੁੰਦੀ ਉਸ ਸਮੇਂ। ਸੋ ਆਪਾਂ ਹੁਣ ਇਹ ਟ੍ਰਾਂਜੈਕਸ਼ਨ ਆਈਡੀ ਵੀ ਸੇਮ ਆਪਣਾ ਹੋਏਗਾ, ਇਹ ਵਾਲਾ ਯੂਜ਼ਰ ਆਈਡੀ ਸੇਮ ਹੋਏਗੀ ਔਰ ਟ੍ਰਾਂਜੈਕਸ਼ਨ ਆਈਡੀ ਦਾ ਇਹ ਪਾਸਵਰਡ ਦੇਖੋ ਇੱਥੇ ਦਿੱਤਾ ਹੋਇਆ ਵਾ, ਆਪਾਂ ਇਸ ਪਾਸਵਰਡ ਨੂੰ ਵੀ ਚੇਂਜ ਕਰਨਾ ਹੈ। ਸੋ ਚਲੋ ਹੁਣ ਮੈਂ ਤੁਹਾਨੂੰ ਦੱਸਦਾ ਕਿ ਕਿਸ ਤਰ੍ਹਾਂ ਆਪਾਂ ਇਹ ਪਾਸਵਰਡ ਚੇਂਜ ਕਰਨਾ ਹੈ। ਸੋ ਪਾਸਵਰਡ ਚੇਂਜ ਕਰਨ ਲਈ ਮੈਂ ਤੁਹਾਨੂੰ ਇੱਕ ਸਲਾਹ ਦੇਣ ਲੱਗਿਆ ਵਾਂ।
ਜਿਸ ਜੋ ਕਿ ਇਸ ਤਰ੍ਹਾਂ ਹੈਗੀ ਆ। ਸੋ ਮੈਂ ਤੁਹਾਨੂੰ ਇਹ ਸਲਾਹ ਦੇ ਰਿਹਾ ਵਾਂ ਕਿ ਆਪਣੇ ਇਸ ਵੀਡੀਓ ਦਾ ਮਕਸਦ ਹੈਗਾ ਵਾ, ਜਦੋਂ ਆਪਾਂ ਨੂੰ ਬੈਂਕ ਤੋਂ ਕਿੱਟ ਮਿਲਦੀ ਹੈ, ਸਭ ਤੋਂ ਪਹਿਲਾਂ ਆਪਣਾ ਕੰਮ ਹੈ ਪਾਸਵਰਡ ਚੇਂਜ ਕਰਨਾ, ਕਿਉਂਕਿ ਪਾਸਵਰਡ ਆਪਾਂ ਨੂੰ ਚੌਵੀ ਘੰਟੇ ਦੇ ਵਿੱਚ ਵੀ ਚੇਂਜ ਕਰਨਾ ਹੁੰਦਾ ਹੈ। ਅਗਰ ਆਪਾਂ ਪਾਸਵਰਡ ਚੇਂਜ ਨਹੀਂ ਕਰਾਂਗੇ ਤਾਂ ਇਹ ਆਪਣੀ ਜੋ ਕਿੱਟ ਹੈ ਐਕਸਪਾਇਰ ਹੋ ਜਾਂਦੀ ਹੈ ਔਰ ਫਿਰ ਤੋਂ ਆਪਾਂ ਨੂੰ ਬੈਂਕ ਜਾ ਕੇ ਨਵੀਂ ਕਿੱਟ ਉਹਨਾਂ ਤੋਂ ਜਨਰੇਟ ਪਾਸਵਰਡ ਕਰਾਉਣਾ ਪੈਂਦਾ ਹੈ। ਸੋ ਤੁਸੀਂ ਕੀ ਕਰਨਾ ਹੈ, ਮੈਂ ਤੁਹਾਨੂੰ ਇਹ ਸਲਾਹ ਦੇ ਰਿਹਾ ਕਿ ਤੁਸੀਂ ਆਪਣਾ ਜੋ ਅਪਰੂਵਰ ਦੀ ਜਾਂ ਇਨੀਸ਼ੀਏਟਰ ਦੋਨਾਂ ਦੀ ਗੱਲ ਕਰ ਰਿਹਾ ਵਾਂ। ਸਭ ਤੋਂ ਪਹਿਲਾਂ ਅਪਰੂਵਰ ਨੇ ਕੀ ਕਰਨਾ ਹੈ? ਅਪਰੂਵਰ ਨੇ ਆਪਣੀ ਲੌਗਇਨ ਆਈਡੀ ਇਸ ਤਰ੍ਹਾਂ ਕਾਗਜ਼ ਉੱਪਰ ਲਿਖ ਲੈਣੀ ਹੈ ਔਰ ਨੀਚੇ ਲਿਖ ਲੈਣਾ ਹੈ ਕਿੱਟ ਪਾਸਵਰਡ, ਕਿ ਕਿੱਟ ਦੇ ਵਿੱਚ ਕਿਹੜਾ ਪਾਸਵਰਡ ਸੀਗਾ। ਔਰ ਦੇਖੋ, ਮੈਂ ਨਾਲ ਦੀ ਨਾਲ ਮੈਂ ਹਜੇ canara bank ਦੀ ਸਾਈਟ ਨਹੀਂ ਖੋਲ੍ਹੀ, ਪਰ ਮੈਂ ਨਿਊ ਪਾਸਵਰਡ ਪਹਿਲਾਂ ਹੀ ਲਿਖ ਲਿਆ ਕਿ ਮੈਂ ਨਿਊ ਪਾਸਵਰਡ ਇਹ ਵਾਲਾ ਲਗਾਊਂਗਾ। ਸੇਮ ਇਸੇ ਤਰ੍ਹਾਂ ਜਦੋਂ ਮੈਂ ਅਪਰੂਵ ਲੌਗਇਨ ਆਈਡੀ ਅਪਰੂਵਰ ਦੀ ਨਾਲ ਅਪਰੂਵ, ਯਾਨੀ canara bank ਦੀ ਵੈਬਸਾਈਟ ਖੋਲ੍ਹ ਲਈ ਤਾਂ ਇਹ ਵਾਲਾ ਪਾਸਵਰਡ ਲਗਾ ਲਿਆ। ਫਿਰ ਟ੍ਰਾਂਜੈਕਸ਼ਨ ਆਈਡੀ ਕਰਨੀ ਹੈ। ਸੋ ਮੈਂ ਦੇਖੋ ਟ੍ਰਾਂਜੈਕਸ਼ਨ ਆਈਡੀ ਦਾ ਵੀ ਜੋ ਆਈਡੀ ਲਿਖ ਲਈ ਹੈ ਔਰ ਨੀਚੇ ਕਿੱਟ ਪਾਸਵਰਡ ਲਿਖ ਕੇ ਉਸ ਦਾ ਵੀ ਨਿਊ ਪਾਸਵਰਡ ਲਗਾ ਲਿਆ ਹੈ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮੈਂ ਦੋਨਾਂ ਦਾ ਪਾਸਵਰਡ ਸੇਮ ਰੱਖਿਆ ਵਾ, ਯਾਨੀ ਕਿ ਤੁਸੀਂ ਅਪਰੂਵਰ ਦਾ ਜੋ ਆਈਡੀ ਹੈਗੀਆਂ ਨੇ ਦੋਨੇ, ਦੋਨਾਂ ਦਾ ਪਾਸਵਰਡ ਸੇਮ ਰੱਖਿਓ, ਕਿਉਂਕਿ ਅਪਰੂਵਰ ਦਾ ਜੋ ਆਈਡੀ ਹੈ ਉਹ ਹੈੱਡ ਮਾਸਟਰ ਨੇ ਜਾਂ ਹੈੱਡ ਟੀਚਰ ਨੇ ਯੂਜ਼ ਕਰਨੀ ਹੈ। ਸੋ ਪਾਸਵਰਡ ਸੇਮ ਰੱਖ ਲਿਓ। ਇਸੇ ਤਰ੍ਹਾਂ ਮੈਂ ਇਨੀ ਐਜ਼ ਇਨੀਸ਼ੀਏਟਰ ਕੀ ਕਰ ਰਿਹਾ ਵਾਂ, ਜੋ ਇਨੀਸ਼ੀਏਟਰ ਹੋਵੇਗਾ ਮਿਡ ਡੇ ਮੀਲ ਦਾ ਇੰਚਾਰਜ ਹੋਵੇਗਾ। ਇਨੀਸ਼ੀਏਟਰ ਨੇ ਵੀ ਕੀ ਕਰਨਾ ਹੈ, ਆਪ ਆਪਣੀ ਜੋ ਲੌਗਇਨ ਆਈਡੀ ਹੈ ਪਹਿਲਾਂ ਲਿਖ ਲੈਣੀ ਹੈ, ਠੀਕ ਹੈ। ਦੇਖੋ, ਮੈਂ ਲੌਗਇਨ ਆਈਡੀ ਲਿਖ ਲਈ ਹੈ, ਫਿਰ ਮੈਂ ਕਿੱਟ ਪਾਸਵਰਡ ਨੀਚੇ ਲਿਖ ਲਿਆ ਵਾ। ਇਸ ਤੋਂ ਬਾਅਦ ਮੈਂ ਨੀਚੇ ਨਿਊ ਪਾਸਵਰਡ ਜੋ ਲਗਾਉਣਾ ਵਾ ਉਹ ਵੀ ਲਿਖ ਲਿਆ ਹੈ। ਸੋ ਇਸ ਤੋਂ ਬਾਅਦ ਜੋ ਟ੍ਰਾਂਜੈਕਸ਼ਨ ਆਈਡੀ ਹੈਗੀ ਹੈ, ਦੇਖੋ ਉਹ ਵੀ ਮੈਂ ਲਿਖੀ ਹੋਈ ਹੈ। ਕਿੱਟ ਪਾਸਵਰਡ ਲਿਖਣ ਤੋਂ ਬਾਅਦ ਜੋ ਨਿਊ ਪਾਸਵਰਡ ਲਗਾਉਣਾ ਹੈ ਉਹ ਮੈਂ ਪਹਿਲਾਂ ਹੀ ਲਿਖ ਲਿਆ ਵਾ। ਸੋ ਇਨੀਸ਼ੀਏਟਰ ਨੇ ਵੀ ਆਪਣੇ ਦੋਨੇ ਪਾਸਵਰਡ ਸੇਮ ਰੱਖਣੇ ਆ। ਸੋ ਕਈ ਵੀਡੀਓਜ਼ ਵਿੱਚ ਕਿਹਾ ਗਿਆ ਕਿ ਚਾਰੋਂ ਆਈਡੀਆਂ ਦੇ ਪਾਸਵਰਡ ਸੇਮ ਰੱਖੋ। ਸੋ ਚਾਰੋਂ ਆਈਡੀਆਂ ਦੇ ਪਾਸਵਰਡ ਸੇਮ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਅਪਰੂਵਰ ਆਪਣੀ ਦੋਨਾਂ ਆਈਡੀਆਂ ਦੇ ਪਾਸਵਰਡ ਸੇਮ ਰੱਖ ਸਕਦਾ ਵਾ ਔਰ ਇਨੀਸ਼ੀਏਟਰ ਆਪਦੀਆਂ ਦੋਨੋਂ ਆਈਡੀਆਂ ਦੇ ਪਾਸਵਰਡ ਸੇਮ ਰੱਖ ਸਕਦਾ ਵਾ, ਕਿਉਂਕਿ ਅਪਰੂਵਰ ਔਰ ਇਨੀਸ਼ੀਏਟਰ ਇਸ ਕੰਮ ਦੇ ਵਿੱਚ ਦੋਨੇ ਅਲੱਗ-ਅਲੱਗ ਹੈਗੇ ਨੇ। ਇਨੀਸ਼ੀਏਟਰ ਹੈਗਾ ਵਾ ਜਦੋਂ ਪੀਐਮਐਸ ਵਿੱਚ ਪੈਸੇ ਪੀ ਜੋ ਪੀਪੀਏ ਜਨਰੇਟ ਹੋ ਗਿਆ, ਉਹਨਾਂ ਪੇਮੈਂਟਾਂ ਨੂੰ ਇਨੀਸ਼ੀਏਟਰ ਨੇ ਕੀ ਕਰਨਾ ਹੈ? ਕਲੀਅਰ ਕਰਨਾ ਹੈ ਕਿ ਇਹ ਪੇਮੈਂਟਾਂ ਉਹਨੇ ਕਲੀਅਰ ਕਰ ਦੇਣੀਆਂ। ਇਸ ਤੋਂ ਬਾਅਦ ਅਪਰੂਵਰ ਜੋ ਹੈਡ ਟੀਚਰ ਹੋਏਗਾ ਉਸਨੇ ਅਪਰੂਵ ਕਰਨਾ ਹੈ। ਸੇਮ ਪੀਐਮਐਸ ਵਿੱਚ ਜਿਵੇਂ ਕੰਮ ਹੁੰਦਾ ਹੈ ਉਸੇ ਤਰ੍ਹਾਂ ਕੰਮ ਹੋਣਾ ਹੈ। ਸੋ ਤੁਸੀਂ ਅਪਰੂਵਰ ਨੇ ਆਪਣੀ ਦੋਨੇ ਪਾਸਵਰਡ ਸੇਮ ਰੱਖਣੇ ਆ ਔਰ ਇਨੀਸ਼ੀਏਟਰ ਨੇ ਆਪਦੇ ਦੋਨੇ ਪਾਸਵਰਡ ਸੇਮ ਰੱਖਣੇ ਆ। ਸੋ ਤੁਸੀਂ ਇਸ ਤਰ੍ਹਾਂ ਦੋਨੇ ਪਾਸਵਰਡ ਲਿਖ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਆ। ਸੋ ਇਸ ਤਰ੍ਹਾਂ ਲਿਖਣ ਤੋਂ ਬਾਅਦ ਚਲੋ ਹੁਣ ਆਪਾਂ ਪਾਸਵਰਡ ਪਹਿਲਾਂ ਹੀ ਲਿਖ ਲੈਣੇ, ਹੁਣ ਆਪਣਾ ਕੰਮ ਬਹੁਤ ਆਸਾਨ ਹੋ ਗਿਆ ਹੈ। ਚਲੋ ਹੁਣ ਆਪਾਂ ਪਾਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਗੂਗਲ ਸਰਚ ਵਿੱਚ ਜਾ ਕੇ canara bank ਲਿਖ ਕੇ ਇਸ ਨੂੰ ਸਰਚ ਕਰ ਲੈਣਾ ਹੈ। canara bank search ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਨਜ਼ਰ ਆਵੇਗਾ, ਇਸ ਤਰ੍ਹਾਂ ਦਾ ਬੈਂਕ ਦੀ ਵੈਬਸਾਈਟ ਨਜ਼ਰ ਆਵੇਗੀ। ਤੁਸੀਂ ਇਸ ਨੂੰ ਟੱਚ ਕਰਕੇ ਖੋਲ੍ਹ ਲੈਣਾ ਹੈ। ਸੋ ਜਦੋਂ ਆਪਾਂ ਬੈਂਕ ਦੀ ਵੈਬਸਾਈਟ ਨੂੰ ਖੋਲ੍ਹਦੇ ਹਾਂ ਤਾਂ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਇਹਦੇ ਵਿੱਚ ਪੁੱਛਦੀ ਹੈ ਕਿ ਤੁਸੀਂ ਬੈਂਕ ਦੀ ਜੋ ਵੈਬਸਾਈਟ ਹੈ ਉਹ ਹਿੰਦੀ ਵਿੱਚ ਚਲਾਉਣਾ ਚਾਹੁੰਦੇ ਹੋ ਜਾਂ ਇੰਗਲਿਸ਼ ਵਿੱਚ। ਸੋ ਆਪਾਂ ਇਸ ਨੂੰ ਇੰਗਲਿਸ਼ ਵਿੱਚ ਟੱਚ ਕਰ ਲੈਣਾ ਹੈ। ਇੰਗਲਿਸ਼ ਵਿੱਚ ਟੱਚ ਕਰਨ ਤੋਂ ਬਾਅਦ ਆਪਣੇ ਸਾਹਮਣੇ ਇਸ ਤਰ੍ਹਾਂ ਜੋ ਹੈਗੀ ਹੈ ਜੋ ਬੈਂਕ ਦੀ ਵੈਬਸਾਈਟ ਖੁੱਲ੍ਹ ਜਾਵੇਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਸਾਹਮਣੇ canara bank ਦਾ ਜੋ ਵੈਬਸਾਈਟ ਹੈ ਖੁੱਲ੍ਹ ਚੁੱਕੀ ਹੈ। ਸੋ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਸਲਾਹ ਦੂੰਗਾ ਕਿ ਤੁਸੀਂ ਇਹਨਾਂ ਥ੍ਰੀ ਡੋਟਸ ਤੋਂ ਟੱਚ ਕਰਕੇ ਇਸ ਨੂੰ ਅਗਰ ਮੋਬਾਈਲ 'ਤੇ ਕਰ ਰਹੇ ਹੋ ਤਾਂ ਡੈਸਕਟਾਪ ਸਾਈਟ ਕਰ ਦੇਣਾ ਹੈ। ਸੋ ਡੈਸਕਟਾਪ ਸਾਈਟ ਕਰਨ ਤੋਂ ਬਾਅਦ ਹੁਣ ਆਪਾਂ ਅੱਗੇ ਪ੍ਰੋਸੀਡ ਕਰਦੇ ਹਾਂ। ਸੋ ਤੁਹਾਡੇ ਸਾਹਮਣੇ ਹੁਣ canara bank ਦੀ ਜੋ ਵੈਬਸਾਈਟ ਖੁੱਲ੍ਹੀ ਹੋਈ ਹੈ, ਤੁਸੀਂ ਇਸ ਜਗ੍ਹਾ 'ਤੇ ਲਿਖਿਆ ਰਿਹਾ ਨੈਟ ਬੈਂਕਿੰਗ ਲੌਗਇਨ, ਤੁਸੀਂ ਇਸ ਨੂੰ ਟੱਚ ਕਰ ਲੈਣਾ ਹੈ। ਸੋ ਇਸ ਨੂੰ ਟੱਚ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਪ੍ਰੋਸੈਸਿੰਗ ਹੋਵੇਗੀ ਔਰ ਸਕਰੋਲ ਡਾਊਨ ਕਰਕੇ ਤੁਸੀਂ ਹੇਠਾਂ ਜਾਣਾ ਹੈ। ਜੋ ਨਵਾਂ ਇੰਟਰਫੇਸ ਖੁੱਲ੍ਹਦਾ ਹੈ ਉਹਦੇ ਵਿੱਚ ਲਿਖਿਆ ਆ ਰਿਹਾ net banking login retail and corporate. So ਤੁਸੀਂ ਹੁਣ ਇਸ ਨੂੰ ਟੱਚ ਕਰ ਲੈਣਾ ਹੈ।
ਸੋ ਇਸ ਨੂੰ ਟੱਚ ਕਰਨ ਤੋਂ ਬਾਅਦ ਫਿਰ ਤੋਂ ਪ੍ਰੋਸੈਸਿੰਗ ਹੋਣ ਲੱਗ ਜਾਵੇਗੀ ਔਰ ਇੱਕ ਨਵਾਂ ਇੰਟਰਫੇਸ ਤੁਹਾਡੇ ਫੋਨ ਉੱਪਰ ਖੁੱਲੇਗਾ। ਇੱਕ ਐਡ ਆਵੇਗੀ, ਜਿਸ ਨੂੰ ਤੁਸੀਂ ਕ੍ਰਾਸ ਕਰਕੇ ਇੱਥੋਂ ਕੱਟ ਦੇਣਾ ਹੈ ਔਰ ਤੁਹਾਡੇ ਸਾਹਮਣੇ ਇਹ ਵਾਲਾ ਇੰਟਰਫੇਸ ਆ ਗਿਆ, ਜਿਹਦੇ ਵਿੱਚ ਕਿ ਤੁਸੀਂ ਆਪਣੀ ਯੂਜ਼ਰ ਆਈਡੀ ਔਰ ਪਾਸਵਰਡ ਲਗਾ ਕੇ ਲੌਗਇਨ ਕਰਨਾ ਹੈ। ਸੋ ਹੁਣ ਆਪਾਂ ਕੀ ਕਰਾਂਗੇ? ਜੋ ਆਪਾਂ ਨੂੰ ਅਪਰੂਵਰ ਦੀ ਆਈਡੀ ਮਿਲੀ ਹੈ, ਸਭ ਤੋਂ ਪਹਿਲਾਂ ਅਪਰੂਵਰ ਦੀ ਜੋ ਲੌਗਇਨ ਆਈਡੀ ਹੈ ਉਸ ਨੂੰ ਇੱਥੇ ਭਰਨਾ ਹੈ ਔਰ ਉਸ ਦਾ ਜੋ ਕਿੱਟ ਉੱਪਰ ਪਾਸਵਰਡ ਆਇਆ ਉਹ ਲਗਾਉਣਾ ਹੈ। ਸੋ ਟ੍ਰਾਂਜੈਕਸ਼ਨ ਜੋ ਆਈਡੀ ਹੈ ਉਹ ਉਹ ਬਾਅਦ ਵਿੱਚ ਯੂਜ਼ ਹੋਵੇਗੀ ਜਦੋਂ ਇਹਦੇ ਅੰਦਰ ਆਪਾਂ ਅੱਗੇ ਚਲੇ ਗਏ, ਕਿਉਂਕਿ ਟ੍ਰਾਂਜੈਕਸ਼ਨ ਆਈਡੀ ਦਾ ਕੰਮ ਹੈ ਪੈਸਿਆਂ ਦਾ ਲੈਣ ਦੇਣ ਕਰਨ ਵਾਲਾ। ਸੋ ਆਪਾਂ ਹਜੇ ਐਂਟਰੀ ਕਰ ਰਹੇ ਹਾਂ, ਵੈਬਸਾਈਟ ਦੇ ਅੰਦਰ ਜਾਵਾਂਗੇ। ਸੋ ਸਭ ਤੋਂ ਪਹਿਲਾਂ ਲੌਗਇਨ ਆਈਡੀ ਲਗਾ ਕੇ ਆਪਾਂ ਇਸ ਨੂੰ ਲੌਗਇਨ ਕਰਦੇ ਹਾਂ। ਸੋ ਮੈਂ ਹੁਣ ਕਿੱਟ ਵਿੱਚ ਆਈ ਲੌਗਇਨ ਆਈਡੀ ਭਰਨ ਜਾ ਰਿਹਾ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਮੈਂ ਜੋ ਲੌਗਇਨ ਆਈਡੀ ਫਿਲ ਕਰਤੀ ਹੈ ਔਰ ਜੋ ਪਾਸਵਰਡ ਮੈਨੂੰ ਕਿੱਟ ਵਿੱਚ ਪ੍ਰੋਵਾਈਡ ਹੋਇਆ ਸੀ ਉਹ ਮੈਂ ਲਗਾਤਾ ਹੈ ਔਰ ਇਸ ਜਗ੍ਹਾ ਦੇ ਉੱਪਰ ਮੈਂ ਕੈਪਚਾ ਫਿਲ ਕਰਤਾ ਹੈ ਔਰ ਨੀਚੇ ਹੁਣ ਮੈਨੂੰ ਲੌਗਇਨ ਦੀ ਆਪਸ਼ਨ ਆ ਰਹੀ ਹੈ। ਸੋ ਮੈਂ ਇਸ ਨੂੰ ਟੱਚ ਕਰਕੇ ਲੌਗਇਨ ਕਰਨ ਜਾ ਰਿਹਾ ਹਾਂ। ਸੋ ਮੈਂ ਇਸ ਨੂੰ ਲੌਗਇਨ ਕਰਤਾ। ਸੋ ਪ੍ਰੋਸੈਸਿੰਗ ਸ਼ੁਰੂ ਹੋਵੇਗੀ ਔਰ ਦੇਖੋ, ਆਪਾਂ ਨੂੰ ਉਹ ਵਾਲਾ ਪੇਜ ਆ ਗਿਆ ਜਿਹਦੇ ਵਿੱਚ ਕੀ ਕਰੰਟ ਪਾਸਵਰਡ, ਜੋ ਆਪਾਂ ਹੁਣ ਪਾਸਵਰਡ ਭਰਿਆ ਉਹ ਭਰਨਾ ਹੈ ਤੇ ਨਿਊ ਪਾਸਵਰਡ ਆਪਾਂ ਇੱਥੇ ਲਗਾ ਦੇਣਾ ਹੈ। ਸੋ ਹੁਣ ਆਪਾਂ ਪਹਿਲਾਂ ਹੀ ਪੇਜ ਉੱਪਰ ਆਪਣਾ ਨਿਊ ਪਾਸਵਰਡ ਲਿਖ ਲਿਆ ਸੀਗਾ, ਸੋ ਆਪਾਂ ਨੂੰ ਬਹੁਤ ਆਸਾਨੀ ਹੋਵੇਗੀ। ਆਪਾਂ ਉਹ ਨਿਊ ਪਾਸਵਰਡ ਇੱਥੇ ਲਗਾ ਕੇ ਕੰਮ ਅੱਗੇ ਸ਼ੁਰੂ ਕਰ ਦਿੰਦੇ ਹਾਂ। ਸੋ ਸਭ ਤੋਂ ਪਹਿਲਾਂ ਮੈਂ ਕਰੰਟ ਪਾਸਵਰਡ ਜੋ ਮੈਨੂੰ ਕਿੱਟ ਵਿੱਚ ਆਇਆ ਸੀ, ਮੈਂ ਉਹ ਫਿਲ ਕਰਨ ਜਾ ਰਿਹਾ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਮੈਂ ਕਰੰਟ ਪਾਸਵਰਡ ਲਗਾਉਣ ਦੇ ਨਾਲ ਨਾਲ ਜੋ ਨਿਊ ਪਾਸਵਰਡ ਆਪਾਂ ਪਹਿਲਾਂ ਹੀ ਲਿਖ ਲਿਆ ਸੀ ਉਹ ਲਗਾ ਦਿੱਤਾ ਹੈ। ਸੋ ਹੁਣ ਨੀਚੇ ਸਬਮਿਟ ਦਾ ਬਟਨ ਆ ਰਿਹਾ ਹੈ, ਆਪਾਂ ਇਸ ਨੂੰ ਸਬਮਿਟ ਕਰ ਦੇਵਾਂਗੇ। ਸੋ ਨਿਊ ਪਾਸਵਰਡ ਲਗਾਉਂਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਜੋ ਕੈਪੀਟਲ ਲੈਟਰ ਹੈਗੇ ਆ ਉਹ ਤੁਸੀਂ ਤਿੰਨ ਯੂਜ਼ ਕਰ ਸਕਦੇ ਹੋ, ਛੋਟੇ ਲੈਟਰ ਵੀ ਤੁਸੀਂ ਤਿੰਨ ਯੂਜ਼ ਕਰ ਸਕਦੇ ਹੋ। ਜੋ ਸਪੈਸ਼ਲ ਹੁੰਦੇ ਆ ਅਲਫਾਬੈਟਸ, ਜਿੱਦਾਂ ਐਟ the rate, hash, ਇਹਨਾਂ ਨੂੰ ਵੀ ਤੁਸੀਂ ਤਿੰਨ ਤਿੰਨ ਯੂਜ਼ ਕਰ ਸਕਦੇ ਹੋ, ਗਿਣਤੀ ਦੇ ਅੱਖਰ ਵੀ ਤਿੰਨ ਤਿੰਨ ਯੂਜ਼ ਕਰ ਸਕਦੇ ਹੋ। ਸੋ ਮੈਂ ਇਸ ਤਰ੍ਹਾਂ ਪਾਸਵਰਡ ਲਗਾ ਦਿੱਤਾ ਹੈ। ਹੁਣ ਨੀਚੇ ਸਬਮਿਟ ਦੀ ਆਪਸ਼ਨ ਆ ਰਹੀ ਹੈ, ਮੈਂ ਇਸ ਨੂੰ ਸਬਮਿਟ ਕਰ ਦਿੰਦਾ ਵਾਂ। ਸੋ ਮੈਂ ਸਬਮਿਟ ਬਟਨ ਨੂੰ ਟੱਚ ਕਰਤਾ। ਸੋ ਪ੍ਰੋਸੈਸਿੰਗ ਸ਼ੁਰੂ ਹੋਵੇਗੀ ਔਰ ਕੁਝ ਇਸ ਤਰ੍ਹਾਂ ਦਾ ਪਾਸ ਆਪਣੇ ਸਾਹਮਣੇ ਇੰਟਰਫੇਸ ਆ ਗਿਆ, ਜਿਹਦੇ ਵਿੱਚ ਕੀ ਲਿਖਿਆ ਗਿਆ ਕਿ ਆਪਣਾ ਜੋ ਪਾਸਵਰਡ ਹੈਗਾ ਵਾ ਚੇਂਜ ਹੋ ਚੁੱਕਿਆ ਵਾ ਔਰ ਰਾਈਟ ਦਾ ਨਿਸ਼ਾਨ ਆਪਾਂ ਨੂੰ ਮਿਲ ਚੁੱਕਿਆ। ਸੋ ਹੁਣ ਆਪਾਂ ਨੂੰ ਦੁਬਾਰਾ ਤੋਂ ਲੌਗਇਨ ਕਰਨ ਲਈ ਕਹਿ ਰਿਹਾ ਵਾ। ਹੁਣ ਆਪਾਂ ਜੋ ਨਵਾਂ ਪਾਸਵਰਡ ਲਗਾਇਆ ਸੀਗਾ ਉਸ ਨਾਲ ਲੌਗਇਨ ਕਰਾਂਗੇ। ਜੋ ਕਿੱਟ ਵਾਲਾ ਪੁਰਾਣਾ ਪਾਸਵਰਡ ਸੀ ਹੁਣ ਉਹ ਖਤਮ ਹੋ ਚੁੱਕਿਆ ਹੈ। ਸੋ ਹੁਣ ਆਪਣੇ ਨਵੇਂ ਪਾਸਵਰਡ ਦੇ ਨਾਲ ਮੈਂ ਦੁਬਾਰਾ ਤੋਂ ਇਸ ਨੂੰ ਲੌਗਇਨ ਕਰਨ ਜਾ ਰਿਹਾ ਹਾਂ। ਸੋ ਮੈਂ ਲੌਗਇਨ ਨੂੰ ਟੱਚ ਕੀਤਾ ਔਰ ਆਪਣੇ ਸਾਹਮਣੇ ਫਿਰ ਤੋਂ ਜੋ ਹੈਗਾ ਵਾ ਯੂਜ਼ਰ ਆਈਡੀ ਮੰਗ ਰਿਹਾ ਵਾ। ਸੋ ਯੂਜ਼ਰ ਆਈਡੀ ਆਪਣੀ ਸੇਮ ਰਹਿਣ ਵਾਲੀ ਹੈ ਜੋ ਆਪਣੀ ਕਿੱਟ ਉੱਪਰ ਆਈ ਹੈ, ਪਰ ਪਾਸਵਰਡ ਆਪਾਂ ਬਦਲ ਲਿਆ ਹੈ। ਸੋ ਮੈਂ ਇੱਥੇ ਫਿਰ ਤੋਂ ਉਹ ਪਾਸਵਰਡ ਭਰਨ ਜਾ ਰਿਹਾ ਵਾਂ। ਤੁਸੀਂ ਦੇਖ ਸਕਦੇ ਹੋ ਕਿ ਮੈਂ ਅਪਰੂਵਰ ਦੀ ਜੋ ਲੌਗਇਨ ਆਈਡੀ ਫਿਲ ਕਰਨ ਤੋਂ ਬਾਅਦ ਜੋ ਨਵਾਂ ਪਾਸਵਰਡ ਬਣਾਇਆ ਵਾ ਉਹ ਇੱਥੇ ਲਗਾ ਦਿੱਤਾ ਵਾ ਔਰ ਨੀਚੇ ਮੈਨੂੰ ਲੌਗਇਨ ਦੀ ਆਪਸ਼ਨ ਆ ਰਹੀ ਹੈ। ਕੈਪਚਾ ਫਿਲ ਕਰਨ ਤੋਂ ਬਾਅਦ ਮੈਂ ਲੌਗਇਨ ਨੂੰ ਟੱਚ ਕਰ ਦਿੰਦਾ ਵਾਂ। ਸੋ ਲੌਗਇਨ ਨੂੰ ਟੱਚ ਕਰਦੇ ਹੀ ਆਪਣੇ ਸਾਹਮਣੇ ਜੋ ਇੰਟਰਨੈਟ ਬੈਂਕਿੰਗ ਹੈਗੀ ਆ ਉਹ ਖੁੱਲ ਜਾਵੇਗੀ ਔਰ ਆਪਾਂ ਜੋ ਟ੍ਰਾਂਜੈਕਸ਼ਨ ਆਈਡੀ ਇੱਥੇ ਆਪਾਂ ਕਰਨੀ ਹੈ ਉਸ ਪੇਜ ਦੇ ਅੰਦਰ ਚਲੇ ਜਾਵਾਂਗੇ। ਸੋ ਹੁਣ ਆਪਾਂ ਨੂੰ ਇਸ ਜਗ੍ਹਾ ਦੇ ਵਿੱਚ ਵੀ ਅੱਗੇ ਕੰਮ ਕਰਨ ਦੇ ਲਈ ਟ੍ਰਾਂਜੈਕਸ਼ਨ ਆਈਡੀ ਦੇ ਨਾਲ ਕੰਮ ਲੌਗਇਨ ਕਰਨਾ ਪੈਣਾ ਹੈ ਔਰ ਸਭ ਤੋਂ ਪਹਿਲਾਂ ਆਪਾਂ ਟ੍ਰਾਂਜੈਕਸ਼ਨ ਆਈਡੀ ਦਾ ਜੋ ਪਾਸਵਰਡ ਹੈਗਾ ਵਾ ਉਹ ਇਸ ਜਗ੍ਹਾ ਦੇ ਉੱਪਰ ਚੇਂਜ ਕਰਾਂਗੇ। ਸੋ ਆਪਣੇ ਸਾਹਮਣੇ ਇਸ ਇਹ ਕਿਊ ਆਰ ਕੋਡ ਆ ਰਿਹਾ ਵਾ, ਇਸ ਨੂੰ ਆਪਾਂ ਕ੍ਰਾਸ ਕਰ ਦਿੰਦੇ ਹਾਂ ਔਰ ਹੁਣ ਆਪਾਂ ਪਾਸਵਰਡ ਨੂੰ ਚੇਂਜ ਕਰਾਂਗੇ, ਟ੍ਰਾਂਜੈਕਸ਼ਨ ਆਈਡੀ ਦੇ ਪਾਸਵਰਡ ਨੂੰ। ਸੋ ਟ੍ਰਾਂਜੈਕਸ਼ਨ ਆਈਡੀ ਦਾ ਪਾਸਵਰਡ ਚੇਂਜ ਕਰਨ ਲਈ ਅਗਰ ਤਾਂ ਆਪਾਂ ਕਰ ਰਹੇ ਹੁੰਦੇ ਕੰਪਿਊਟਰ ਦੀ ਸਕਰੀਨ ਉੱਪਰ ਕੰਮ, ਤਾਂ ਉਹ ਸਾਹਮਣੇ ਹੀ ਲਿਖਿਆ ਆ ਜਾਣਾ ਸੀਗਾ ਇਸ ਸਾਈਡ ਦੇ ਉੱਪਰ। ਮੈਂ ਤੁਹਾਨੂੰ ਸਕਰੀਨਸ਼ਾਟ ਦਿਖਾ ਦਿੰਦਾ ਇਸ ਜਗ੍ਹਾ ਦੇ ਉੱਪਰ, ਇਸ ਜਗ੍ਹਾ ਤੇ ਲਿਖਿਆ ਹੁੰਦਾ ਹੈ। ਪਰ ਜਦੋਂ ਤੁਸੀਂ ਮੋਬਾਈਲ ਤੇ ਕਰ ਰਹੇ ਹੋ ਤਾਂ ਤੁਹਾਨੂੰ ਕੀ ਕਰਨਾ ਪਏਗਾ? ਤੁਸੀਂ ਇਸ ਮੈਨੂ ਨੂੰ ਟੱਚ ਕਰਨਾ। ਦੇਖੋ, ਆਹ ਛੋਟਾ ਜਿਹਾ ਮੈਨੂ ਨਜ਼ਰ ਆ ਰਿਹਾ, ਇਸ ਨੂੰ ਟੱਚ ਕਰੋਗੇ ਤਾਂ ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਖੁੱਲੇਗਾ, ਜਿਹਦੇ ਵਿੱਚ ਕਿ ਤੁਸੀਂ ਸਕਰੋਲ ਡਾਊਨ ਕਰਦੇ ਹੋਏ ਹੇਠਾਂ ਜਾਣਾ ਹੈ। ਹੇਠਾਂ ਜਾ ਕੇ ਤੁਸੀਂ ਦੇਖੋਗੇ ਇੱਥੇ ਲਿਖਿਆ ਹੋਵੇਗਾ user settings, profile and user settings ਲਿਖਿਆ ਆ ਰਿਹਾ ਵਾ। ਤੁਸੀਂ ਇਸ ਪ੍ਰੋਫਾਈਲ ਐਂਡ ਯੂਜ਼ਰ ਸੈਟਿੰਗ ਨੂੰ ਖੋਲ੍ਹ ਲੈਣਾ ਹੈ, ਟੱਚ ਕਰ ਲੈਣਾ ਹੈ।
ਸੋ ਮੋਬਾਈਲ ਦੇ ਉੱਪਰ ਕੀ ਹੈ ਕਿ ਜੋ ਇਹ ਪੂਰੀ ਸਾਈਟ ਪੇਜ ਕਲੀਅਰ ਨਹੀਂ ਆ ਰਿਹਾ, ਇਸ ਕਰਕੇ ਆਪਾਂ ਮੋਬਾਈਲ ਨੂੰ ਹੌਰੀਜ਼ੌਂਟਲ ਪੋਜੀਸ਼ਨ 'ਤੇ ਫੜਦੇ ਹਾਂ, ਵਰਟੀਕਲ ਪੋਜੀਸ਼ਨ ਦੇ ਵਿੱਚ, ਔਰ ਇਸ ਮੈਨੂ ਬਾਰ ਨੂੰ ਟੱਚ ਕਰਦੇ ਹਾਂ। ਮੈਨੂ ਬਾਰ ਨੂੰ ਟੱਚ ਕਰਨ ਤੋਂ ਬਾਅਦ ਆਪਾਂ ਸਕਰੋਲ ਡਾਊਨ ਕਰਦੇ ਹੋਏ ਹੇਠਾਂ ਜਾਣਾ ਵਾ ਔਰ ਨੀਚੇ ਦੇਖੋ ਲਿਖਿਆ ਆ ਰਿਹਾ ਵਾ ਪ੍ਰੋਫਾਈਲ ਐਂਡ ਯੂਜ਼ਰ ਸੈਟਿੰਗ। ਇਹਦੇ ਵਿੱਚ ਆਪਾਂ ਜਾਣਾ ਜੀ ਯੂਜ਼ਰ ਸੈਟਿੰਗ ਦੇ ਵਿੱਚ। ਇਸ ਨੂੰ ਟੱਚ ਕਰਨ ਤੋਂ ਬਾਅਦ ਨੀਚੇ ਦੇਖੋ ਆਪਸ਼ਨ ਆ ਰਹੀ ਹੈ ਚੇਂਜ ਟ੍ਰਾਂਜੈਕਸ਼ਨ ਪਾਸਵਰਡ। ਸੋ ਆਪਾਂ ਇੱਥੋਂ ਜੋ ਟ੍ਰਾਂਜੈਕਸ਼ਨ ਪਾਸਵਰਡ ਹੈ ਉਹ ਚੇਂਜ ਕਰ ਦੇਣਾ। ਸੋ ਮੈਂ ਹੁਣ ਚੇਂਜ ਟ੍ਰਾਂਜੈਕਸ਼ਨ ਪਾਸਵਰਡ ਵਾਲੀ ਆਪਸ਼ਨ ਨੂੰ ਟੱਚ ਕਰਨ ਜਾ ਰਿਹਾ ਵਾਂ। ਸੋ ਆਪਾਂ ਚੇਂਜ ਟ੍ਰਾਂਜੈਕਸ਼ਨ ਪਾਸਵਰਡ ਵਾਲੀ ਆਪਸ਼ਨ ਨੂੰ ਟੱਚ ਕਰ ਦਿੰਦੇ ਹਾਂ। ਸੋ ਚੇਂਜ ਟ੍ਰਾਂਜੈਕਸ਼ਨ ਪਾਸਵਰਡ ਨੂੰ ਟੱਚ ਕਰਦੇ ਹੀ ਆਪਣੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਖੁੱਲਦਾ ਹੈ, ਜਿਹਦੇ ਵਿੱਚ ਕਿ ਆਪਾਂ ਤੋਂ ਉਹ ਆਪਣਾ ਜੋ ਕਰੰਟ ਪਾਸਵਰਡ ਹੈਗਾ ਵਾ, ਜੋ ਆਪਣੀ ਕਿੱਟ ਦੇ ਵਿੱਚ ਬੈਂਕ ਵੱਲੋਂ ਲਿਖਿਆ ਹੈ ਉਹ ਮੰਗ ਰਿਹਾ, ਤੇ ਜੋ ਨਵਾਂ ਪਾਸਵਰਡ ਆਪਾਂ ਲਿਖਿਆ ਹੈ ਉਹ ਮੰਗ ਰਿਹਾ। ਸੋ ਸਭ ਤੋਂ ਪਹਿਲਾਂ ਆਪਾਂ ਕਿੱਟ ਵਾਲਾ ਪਾਸਵਰਡ ਜੋ ਟ੍ਰਾਂਜੈਕਸ਼ਨ ਆਈਡੀ ਦਾ ਹੈਗਾ ਉਹ ਲਗਾ ਲੈਂਦੇ ਹਾਂ ਜੀ ਇੱਥੇ। ਸੋ ਮੈਂ ਕਿੱਟ ਵਾਲਾ ਪਾਸਵਰਡ ਫਿਲ ਕਰਨ ਜਾ ਰਿਹਾ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਮੈਂ ਕਰੰਟ ਪਾਸਵਰਡ ਲਗਾਉਣ ਤੋਂ ਬਾਅਦ ਨਿਊ ਟ੍ਰਾਂਜੈਕਸ਼ਨ ਪਾਸਵਰਡ ਔਰ ਰੀ ਐਂਟਰ ਟ੍ਰਾਂਜੈਕਸ਼ਨ ਪਾਸਵਰਡ ਕਰ ਦਿੱਤਾ ਹੈ। ਹੁਣ ਮੈਂ ਸਬਮਿਟ ਟੱਚ ਕਰਕੇ ਇਸ ਨੂੰ ਸਬਮਿਟ ਕਰ ਦਿੰਦਾ ਵਾਂ। ਸੋ ਸਬਮਿਟ ਟੱਚ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਇੱਥੇ ਗ੍ਰੀਨ ਟਿਕ ਲੱਗ ਚੁੱਕਿਆ ਹੈ। ਇਹਦਾ ਮਤਲਬ ਕਿ ਆਪਣਾ ਜੋ ਟ੍ਰਾਂਜੈਕਸ਼ਨ ਆਈਡੀ ਦਾ ਪਾਸਵਰਡ ਹੈ ਉਹ ਵੀ ਹੁਣ ਚੇਂਜ ਹੋ ਗਿਆ ਹੈ। ਸੋ ਹੁਣ ਅਗਲਾ ਪਾਸਵਰਡ ਆਪਾਂ ਜੋ ਇਨੀਸ਼ੀਏਟਰ ਦੀ ਆਈਡੀ ਦਾ ਹੈਗਾ ਵਾ ਉਹ ਤੁਹਾਨੂੰ ਚੇਂਜ ਕਰਕੇ ਦਿਖਾਉਂਦੇ ਹਾਂ। ਸੋ ਉਹਦੇ ਲਈ ਮੈਂ ਹੁਣ ਤੁਹਾਨੂੰ laptop ਰਾਹੀਂ ਜਾਂ Computer ਦੀ ਸਕਰੀਨ ਰਾਹੀਂ ਦਿਖਾਉਣਾ ਕਿ ਉਸ ਜਗ੍ਹਾ ਦੇ ਉੱਪਰ ਆਪਾਂ ਪਾਸਵਰਡ ਕਿਵੇਂ ਚੇਂਜ ਕਰਨਾ ਹੈ। ਸੋ ਚਲੋ ਜੀ, ਹੁਣ ਆਪਾਂ ਸਿੱਖਦੇ ਹਾਂ ਇਨੀਸ਼ੀਏਟਰ ਦਾ ਪਾਸਵਰਡ ਚੇਂਜ ਕਰਨਾ। ਸੋ ਮੈਂ ਤੁਹਾਨੂੰ ਇਹ ਸਲਾਹ ਦੇ ਰਿਹਾ ਵਾਂ ਕਿ ਆਪਣੇ ਇਸ ਵੀਡੀਓ ਦਾ ਮਕਸਦ ਹੈਗਾ ਵਾ, ਜਦੋਂ ਆਪਾਂ ਨੂੰ ਬੈਂਕ ਤੋਂ ਕਿੱਟ ਮਿਲਦੀ ਹੈ, ਸਭ ਤੋਂ ਪਹਿਲਾਂ ਆਪਣਾ ਕੰਮ ਹੈ ਪਾਸਵਰਡ ਚੇਂਜ ਕਰਨਾ, ਕਿਉਂਕਿ ਪਾਸਵਰਡ ਆਪਾਂ ਨੂੰ ਚੌਵੀ ਘੰਟੇ ਦੇ ਵਿੱਚ ਵੀ ਚੇਂਜ ਕਰਨਾ ਹੁੰਦਾ ਹੈ। ਅਗਰ ਆਪਾਂ ਪਾਸਵਰਡ ਚੇਂਜ ਨਹੀਂ ਕਰਾਂਗੇ ਤਾਂ ਇਹ ਆਪਣੀ ਜੋ ਕਿੱਟ ਹੈ ਐਕਸਪਾਇਰ ਹੋ ਜਾਂਦੀ ਹੈ ਔਰ ਫਿਰ ਤੋਂ ਆਪਾਂ ਨੂੰ ਬੈਂਕ ਜਾ ਕੇ ਨਵੀਂ ਕਿੱਟ ਉਹਨਾਂ ਤੋਂ ਜਨਰੇਟ ਪਾਸਵਰਡ ਕਰਾਉਣਾ ਪੈਂਦਾ ਹੈ। ਸੋ ਤੁਸੀਂ ਕੀ ਕਰਨਾ ਹੈ, ਮੈਂ ਤੁਹਾਨੂੰ ਇਹ ਸਲਾਹ ਦੇ ਰਿਹਾ ਕਿ ਤੁਸੀਂ ਆਪਣਾ ਜੋ ਅਪਰੂਵਰ ਦੀ ਜਾਂ ਇਨੀਸ਼ੀਏਟਰ ਦੋਨਾਂ ਦੀ ਗੱਲ ਕਰ ਰਿਹਾ ਹਾਂ। ਸਭ ਤੋਂ ਪਹਿਲਾਂ ਅਪਰੂਵਰ ਨੇ ਕੀ ਕਰਨਾ ਹੈ, ਅਪਰੂਵਰ ਨੇ ਆਪਣੀ ਲੌਗਇਨ ਆਈਡੀ ਇਸ ਤਰ੍ਹਾਂ ਕਾਗਜ਼ ਉੱਪਰ ਲਿਖ ਲੈਣੀ ਹੈ ਔਰ ਨੀਚੇ ਲਿਖ ਲੈਣਾ ਹੈ ਕਿੱਟ ਪਾਸਵਰਡ, ਕਿ ਕਿੱਟ ਦੇ ਵਿੱਚ ਕਿਹੜਾ ਪਾਸਵਰਡ ਸੀਗਾ। ਔਰ ਦੇਖੋ ਮੈਂ ਨਾਲ ਦੀ ਨਾਲ ਮੈਂ ਹਜੇ canara bank ਦੀ ਸਾਈਟ ਨਹੀਂ ਖੋਲ੍ਹੀ, ਪਰ ਮੈਂ ਨਿਊ ਪਾਸਵਰਡ ਪਹਿਲਾਂ ਹੀ ਲਿਖ ਲਿਆ ਕਿ ਮੈਂ ਨਿਊ ਪਾਸਵਰਡ ਇਹ ਵਾਲਾ ਲਗਾਊਂਗਾ। ਸੇਮ ਇਸੇ ਤਰ੍ਹਾਂ ਜਦੋਂ ਮੈਂ ਅਪਰੂਵ ਲੌਗਇਨ ਆਈਡੀ ਅਪਰੂਵਰ ਦੀ ਨਾਲ ਅਪਰੂਵ ਯਾਨੀ canara bank ਦੀ ਵੈਬਸਾਈਟ ਖੋਲ੍ਹ ਲਈ ਤਾਂ ਇਹ ਵਾਲਾ ਪਾਸਵਰਡ ਲਗਾ ਲਿਆ। ਫਿਰ ਟ੍ਰਾਂਜੈਕਸ਼ਨ ਆਈਡੀ ਕਰਨੀ ਹੈ। ਸੋ ਮੈਂ ਦੇਖੋ ਟ੍ਰਾਂਜੈਕਸ਼ਨ ਆਈਡੀ ਦਾ ਵੀ।